ਚਵਰ ਤਖਤ ਛਤਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਰਬੱਤ ਸੰਗਤ, ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਡੇ ਨਗਰਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਨਿਮਾਣੇ ਜੇ ਨਗਰਾਂ ਨੂੰ ਇੰਨਾ ਮਾਣ ਬਖਸ਼ਿਆ, ਆਪ ਦਾ ਘਰ ਬਣਾਉਣ ਦੀ ਸੰਗਤਾਂ ਦੇ ਵਿੱਚ ਉਤਸ਼ਾਹ ਪੈਦਾ ਕੀਤਾ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਸਮੂਹ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਗੁਰੂ ਸਾਹਿਬ ਦੇ ਨਿੱਜੀ ਸਥਾਨ ਬਣਾਉਣ ਦਾ ਉਪਰਾਲਾ ਕੀਤਾ। ਇਹ ਸਾਡੇ ਪਿਛਲੇ ਲੰਮੇ ਸਮੇਂ ਤੋਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਦੇ ਕਰਕੇ ਹੀ ਸੰਭਵ ਹੋਇਆ। ਅੱਜ ਸਾਨੂੰ ਬੜਾ ਮਾਣ ਮਿਲਿਆ
ਥੋੜੀ ਆਵਾਜ਼ ਘੱਟ ਕੀਤੀ ਆਵਾਜ਼ ਘੱਟ।
ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲੈ ਕੇ
ਥੱਲੇ ਹੇਠ ਥੱਲੇ ਥੱਲੇ।
ਹੁਕਮਨਾਮਾ ਸਾਹਿਬ ਲਿਆ ਗੁਰਦੁਆਰਾ ਰਾਮਸਰ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਹੋਈ ਸੀ। ਪੰਜਵੇਂ ਪਾਤਸ਼ਾਹ ਨੇ ਕਿਰਪਾ ਕਰਕੇ ਹੁਕਮਨਾਮਾ ਬਖਸ਼ਿਆ, ਪਰਮੇਸ਼ਰ ਦਿੱਤਾ ਬੰਨਾ, ਦੂਖ ਰੋਗ ਕਾ ਡੇਰਾ ਭੰਨਾ, ਆਨੰਦ ਕਰੇ ਨਰ ਨਾਰੀ, ਹਰ ਹਰ ਜਪ ਕਿਰਪਾ ਧਾਰੀ।
ਹਾਂ,
ਸਾਡੇ ਤੇ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ। ਇਸੇ ਤਰ੍ਹਾਂ ਹੀ ਸਰਬੱਤ ਸੰਗਤਾਂ ਇਕੱਤਰ ਹੋ ਕੇ, ਕਿਉਂਕਿ ਇਹ ਆਪਣੀ ਸ਼ੁਰੂਆਤ ਹੈ, ਬੜਾ ਮਨ ਖੁਸ਼ ਹੋਇਆ ਜਦੋਂ ਸਰਬੱਤ ਸੰਗਤਾਂ ਦੇ ਇਕੱਤਰਤਾ ਵੇਖੀ।
ਅੱਗੇ ਵਾਸਤੇ ਵੀ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਗੁਰੂ ਘਰ ਦੀਆਂ ਵੱਡੀਆਂ ਇਮਾਰਤਾਂ ਵੀ ਬਣਾਉਣੀਆਂ, ਜਗ੍ਹਾ ਵੀ ਹੋਰ ਖਰੀਦਣੀ ਹੈ। ਸਾਰਾ ਕੁਝ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣਾ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਸਾਡੇ ਕਮੇਟੀ ਦੇ ਮੈਂਬਰ, ਜਿਨ੍ਹਾਂ ਨੇ ਪਿਛਲੇ ਪੰਜ ਛੇ ਮਹੀਨਿਆਂ ਤੋਂ ਘਰ ਘਰ ਜਾ ਕੇ ਸੇਵਾ ਇਕੱਠੀ ਕਰਕੇ, ਉਪਰਾਲਾ ਕਰਕੇ ਸਾਨੂੰ ਅੱਜ ਇੱਕ ਸੁੰਦਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾ ਕੇ ਵਿੱਚ ਬੈਠਣ ਦਾ ਮੌਕਾ ਦਿੱਤਾ। ਸੋ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਇੱਕ ਦੋ ਬੇਨਤੀਆਂ। ਇੱਕ ਤਾਂ ਪਰਸੋਂ ਨਗਰ ਕੀਰਤਨ ਗੁਰਦੁਆਰਾ ਸਾਹਿਬ ਭਾਨ ਸਿੰਘ ਕਲੋਨੀ ਤੋਂ ਆਪਣੇ ਨਗਰਾਂ ਦੇ ਵਿੱਚ ਆਉਣਾ। ਜਿਵੇਂ ਅੱਗੇ ਵੀ ਆਪਾਂ ਵੱਧ ਚੜ੍ਹ ਕੇ ਨਗਰ ਕੀਰਤਨ ਦਾ ਸਵਾਗਤ ਕਰਦੇ ਹਾਂ, ਉਸੇ ਤਰ੍ਹਾਂ ਗਲੀਆਂ ਨੂੰ ਸਾਫ਼ ਕਰਕੇ, ਲੰਗਰ ਪਾਣੀ ਦਾ ਪ੍ਰਬੰਧ ਕਰਕੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰੀਏ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਇੱਕ ਆਪਾਂ ਇੱਥੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੋਮਵਾਰ ਨੂੰ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਮਾਂ ਥੋੜ੍ਹਾ, ਘਰ ਘਰ ਜਾ ਕੇ ਉਗਰਾਹੀ ਨਹੀਂ ਹੋਣੀ, ਤੇ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਪਹਿਲਾ ਹੀ ਸਮਾਗਮ ਆਪਣੇ ਗੁਰੂ ਘਰ ਦੇ ਵਿੱਚ, ਤੇ ਸਾਰੀਆਂ ਸੰਗਤਾਂ ਮਾਇਆ ਰਸਦਾਂ ਕੱਲ੍ਹ ਤੇ ਪਰਸੋਂ ਦੋਵਾਂ ਦਿਨਾਂ ਦੇ ਵਿੱਚ ਗੁਰੂ ਘਰ ਪਹੁੰਚਾਉਣ ਦੀ ਕਿਰਪਾਲਤਾ ਕਰੇ ਤੇ ਵੱਧ ਤੋਂ ਵੱਧ ਸੰਗਤਾਂ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਭ ਤੋਂ ਵੱਧ ਧੰਨਵਾਦ ਸਾਡੇ ਭਾਈ ਸਾਹਿਬ ਬਲਜਿੰਦਰ ਸਿੰਘ ਜੀ ਫੌਜੀ, ਜਿਨ੍ਹਾਂ ਨੇ ਦੋ ਸੌ ਗਜ ਦਾ ਪਲਾਟ ਦੇ ਕੇ
ਸ਼ੁਰੂਆਤ ਕੀਤੀ।
ਸਾਡੇ ਗੁਰੂ ਘਰ ਬਣਾਉਣ ਦੇ ਵਿੱਚ ਸ਼ੁਰੂਆਤ ਕੀਤੀ। ਚਲੋ ਕਰ ਕੋਈ ਵੀ ਕਾਰਜ ਕਰਦਿਆਂ ਦੇ ਵਿੱਚੋਂ ਊਣਤਾਈਆਂ ਰਹਿ ਜਾਂਦੀਆਂ, ਕਮੀਆਂ ਰਹਿ ਜਾਂਦੀਆਂ, ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਹੈ। ਗੁਰੂ ਸਾਹਿਬ ਦਾ ਫਰਮਾਨ ਹੈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੋ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਚਲੋ ਸੰਗਤਾਂ ਦੇ ਵਿੱਚ ਕਿਤੇ ਮਨ ਦੇ ਵਿੱਚ ਕਿਤੇ ਦੁਬਿਧਾ ਵੀ ਪੈ ਜਾਂਦੀ ਹੈ, ਪਰ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਸਾਡਾ ਗੁਰੂ ਇੱਕ, ਸਾਡਾ ਧਰਮ ਇੱਕ। ਅਸੀਂ ਜਦੋਂ ਸ਼ੁਰੂਆਤ ਕਰਦੇ ਹਾਂ ਮੂਲ ਮੰਤਰ ਦੀ, ਪਹਿਲੀਆਂ ਤੁਕਾਂ ਦੇ ਵਿੱਚ ਹੀ ਨਿਰਭਉ ਨਿਰਵੈਰ ਆਉਂਦਾ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਆਪਸੀ ਗਿਲੇ ਸ਼ਿਕਵੇ ਭੁਲਾ ਕੇ ਨਿਰਵੈਰ ਹੋ ਕੇ, ਇਹ ਕਿਸੇ ਇੱਕ ਦਾ ਕਾਰਜ ਨਹੀਂ, ਇਹ ਗੁਰੂ ਸਾਹਿਬ ਦਾ ਆਪ ਦਾ ਕਾਰਜ ਹੈ। ਜਿਹਤੋਂ ਸੇਵਾ ਲੈਣੀ ਆ ਉਹਨੇ ਆਪੇ ਲੈ ਲੈਣੀ ਹੈ। ਸਰਬੱਤ ਸੰਗਤਾਂ ਨਿਰਵੈਰ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ, ਸਾਰੀਆਂ ਸੰਗਤਾਂ ਰਲ ਮਿਲ ਕੇ ਆਉਣ ਵਾਲੇ ਕਾਰਜਾਂ ਦੇ ਵਿੱਚ ਸਹਿਯੋਗ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਗੱਤਕਾ ਟੀਮ ਆਈ ਆਪਣੇ ਕੋਲ ਬਾਹਰ ਤੋਂ।
ਆਪਾਂ ਬਾਅਦ ਚ ਆਉਣੀ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਇੱਕ ਤਾਂ ਗੱਤਕਾ ਟੀਮ ਆਈ ਆਪਣੇ ਕੋਲੇ, ਉਹ ਸਿੰਘ ਆਪਦੇ ਗੱਤਕੇ ਦੇ ਜੌਹਰ ਵਿਖਾਉਣਗੇ, ਤੇ ਦੂਜਾ ਸੰਗਤਾਂ ਵਾਸਤੇ ਚਾਹ ਦਾ ਲੰਗਰ ਤਿਆਰ ਆ, ਸਰਬੱਤ ਸੰਗਤਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਗੁਰੂ ਘਰ ਦੇ ਵਿੱਚ ਕੋਈ ਵੀ ਮਾਈ ਭਾਈ ਆਪਦੇ ਵਿਚਾਰ ਦੇ ਸਕਦਾ ਆਉਣ ਵਾਲੇ ਸਮਾਗਮਾਂ ਦੇ ਕਰਕੇ, ਕਿਸੇ ਦੇ ਵੀ ਕੋਈ ਆਪਦੇ ਵਿਚਾਰ ਹੋਣ, ਕਿਉਂ ਜਿਹੜੀ ਕਮੇਟੀ ਹੁੰਦੀ ਆ ਇਹ ਇੱਕ ਪ੍ਰਬੰਧ ਚਲਾਉਣ ਵਾਸਤੇ ਹੁੰਦੀ ਆ, ਕੋਈ ਗੁਰੂ ਘਰ ਕਮੇਟੀ ਦਾ ਨਹੀਂ ਹੁੰਦਾ। ਸਾਰੀਆਂ ਸੰਗਤਾਂ ਦਾ ਇਹ ਗੁਰੂ ਘਰ ਹੈ, ਹਰੇਕ ਦੇ ਵਿਚਾਰਾਂ ਦਾ ਸਤਿਕਾਰ ਕੀਤਾ ਜਾਊਗਾ। ਕਿਸੇ ਦਾ ਕੋਈ ਵੀ ਵਿਚਾਰ ਹੋਵੇ ਕਿਸੇ ਤਰ੍ਹਾਂ ਦਾ ਵੀ, ਉਹ ਕਮੇਟੀ ਨਾਲ ਡਿਸਕਸ ਕਰ ਸਕਦਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਜਾ ਗਿਆ ਹੋਵੇ ਖਿਮਾ ਦਾ ਜਾਚਕ ਹੈ। ਆਓ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ
ਲੱਤ ਨੂੰ ਬਾਜ ਪਵੇ ਤੇ ਲੱਖ ਨੂੰ ਵੱਢਾਂਗੇ ਗੋਡਾ, ਨਾ ਛੱਡਾਂਗੇ ਭੱਜਣ ਜੋਗਾ। ਗੁਰੂ ਘਰ ਦਾ ਮੁੰਡਾ ਝੂਠਾ ਲੋਕਾਂ ਪਾਪੀਆ, ਮੁਗਲਾਂ ਪਾਪੀਆਂ ਦੀ ਜਦ ਕੁੱਤੀ ਗੰਗੂ ਪਾਪੀ ਦੀ, ਜਿਹਨੇ ਗੁਰੂ ਅਰਜਨ ਦੇਵ ਨੂੰ ਤੱਤੀ ਲੋਹ ਤੇ ਬਿਠਾਇਆ ਸੀ। ਜਦ ਕੁੱਤੀ ਗੰਗੂ ਪਾਪੀ ਦੀ, ਜਿਹਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ। ਜਦ ਕੁੱਤੀ ਸੁੱਚੇ ਝੂਠੇ ਨੰਗ ਦੀ, ਜਿਹਨੇ ਆਖਿਆ ਦੰਦ ਦੀਆਂ ਫੁੱਲਾਂ ਦੇ ਮੂੰਹ ਇਕੱਠੇ ਹੁੰਦੇ ਆ, ਤੇ ਆਖਿਆ ਰੀਹਾਂ ਦੇ ਵਾਲਾ ਸੀ। ਜਦ ਕੁੱਤੀ ਗੰਗੇ ਪਾਪੀ ਦੀ, ਜਿਹਨੇ ਗੁਰੂ ਤੇਗ ਬਹਾਦਰ ਦਾ ਸੀਸ ਕਟਾਇਆ ਸੀ। ਜਦ ਕੁੱਤੀ ਬਾਈ ਘਰ ਦੀਆਂ ਬੀਬੀਆਂ ਦੀ ਝੂਠੇ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਨੂੰ ਮੱਥਾ ਲਾਇਆ ਸੀ। ਜਦ ਕੁੱਤੀ ਗੌਤਮੀ ਕੁੱਤੇ ਦਾੜੀ ਦੀ, ਜਿਹਨੇ ਹਰਿਮੰਦਰ ਸਾਹਿਬ ਦੇ ਲੋਕਾਂ ਨੂੰ ਆਜ਼ਾਦ ਕਰਾਇਆ ਸੀ। ਜਦ ਕੁੱਤੀ ਮੱਥੇ ਵਿੱਚ ਦੀ, ਜਿਹਨੇ ਦਰਬਾਰ ਦੇ ਲੰਗਰ ਖਾਇਆ ਸੀ। ਜਦ ਕੁੱਤੀ ਆਪਣੇ ਮਰਦ ਦੀ, ਜਿਹਨੇ ਗੁਰੂ ਗ੍ਰੰਥ
ਵੀਰੇ ਸਾਈਡ ਹੋ ਕੇ ਵੀਡੀਓ ਕੌਣ ਬਣਾਊਗਾ? ਮਾਰੀ ਨਾ ਬਾਬੇ ਕਿਤੇ। ਲੈਟ ਘੁਮਾ ਵਿੱਕੀ।
ਨਹੀਂ ਡਿੱਗਦੀ। ਨਹੀਂ ਨਹੀਂ ਛੱਡਦੇ ਹੱਥ।
ਜਲਦੀ ਘੁੰਮਿਆ ਕਰ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
Typical beginner's mistake.
Yes, yes, they all start from the outside.
And will we help?
What else? Here, try the Red Bull.
ਗਿਣਤੀ।
ਹਾਂ, ਮੈਂ ਨਾ ਪਿੱਛੇ।
ਹੈਲੋ, ਮੈਂ ਹੈਲੋ, ਹਾਂਜੀ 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 ਹਾਂਜੀ, ਮੈਂ ਪ੍ਰੋਗਰਾਮ ਤੇ ਹਾਂ ਜੀ। ਪਿੱਛੇ ਜਾ, ਪਿੱਛੇ ਜਾ, ਪਿੱਛੇ ਜਾ। ਹਾਂ, ਮੈਂ ਪ੍ਰੋਗਰਾਮ ਤੇ ਆ ਗੁਰਦੁਆਰਾ ਸਾਹਿਬ ਦੇ ਇੱਥੇ। ਅੱਛਾ ਅੱਛਾ ਜੀ। ਤੇ ਇਹ ਅੱਛਾ ਜੀ, ਇਹ ਕੱਲ ਮੇਰੇ ਨਾਲ ਹੈਗਾ ਜੀ, ਇਹ ਸੁਖਚੈਨ ਜੀ, ਕੱਲ ਲੈ ਲੂਗਾ, ਲੈ ਲੂਗਾ ਪੈਸੇ ਜੀ। ਨਹੀਂ, ਤੁਸੀਂ ਸਵੇਰੇ ਫੋਨ ਕਰ ਦਿੰਦੇ ਨਾ ਜੀ, ਮੈਂ ਸ਼ਾਮ ਨੂੰ ਤਾਂ ਗਿਆ ਪ੍ਰੋਗਰਾਮ ਤੇ। ਇਹਨੂੰ ਕਹਾਂ ਜੀ, ਮੈਂ ਥੋੜੀ ਦੇਰ ਬਾਅਦ ਗੱਲ ਕਰਾਂ ਜੀ, ਮੈਂ ਮਾੜਾ ਫੋਟੋਆਂ ਕਰਦਾ ਪਿਆ ਜੀ, ਮੇਰਾ ਕੰਮ ਰੁਕ ਗਿਆ। ਹਾਂ, ਮੈਂ ਕੋਈ ਨਹੀਂ, ਮੈਂ ਆਪ ਹੀ ਲਾ ਲੈਂਦਾ ਜੀ, ਥੋੜੀ ਦੇਰ ਰੁਕ ਜਾਓ।
ਲਾਈਟ ਚੱਕ ਲੈ ਮਾਮਾ, ਕੀ ਹੋ ਗਿਆ? ਹਾਂ, ਤਾਂ ਨਵਾਂ ਹੀ ਲਿਆ। ਉਹ ਭਿੰਡੀ ਪਿੱਛੇ ਹੋ ਜਾ।
ਇਹ ਟਲਦੇ ਨਹੀਂ। ਆਂਟੀ ਪਿੱਛੇ ਹੋ ਜਾਓ।
ਬੋਲੇ ਸੋ ਨਿਹਾਲ।
ਅੱਖੇ ਤੋਂ ਸਮਤ ਸ਼ਬਦ ਸ਼ਪਾਟਾ ਖੇਡ ਦੇ ਸਮਤ ਬਖਸ਼ਣ ਸੱਚੇ ਪਾਤਸ਼ਾਹ ਜੀ ਕਿਰਪਾ ਦਿਆ ਕਰੋ। ਸਰਬੱਤ ਦੇ ਕਾਰਜ ਰਾਜ ਕਰਨੇ ਆਪ ਜੀ ਨੇ ਕਢਾ ਕੇ ਤੇ ਮੈਂ ਤਾਂ ਮੇਰੇ ਭਰਾ ਆਤਰੀਆਂ ਸਰਬੱਤ ਦੇ ਅਰਦਾਸ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮੇਰਾ ਤਰਾਣਾ ਪਿਤਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।